ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਜਿਵੇਂ ਤੁਸੀਂ ਟਾਈਟਲ ਪੜ੍ਹਿਆ ਵੀ ਪੰਜਾਬੀ ਤੁਸੀਂ ਪੰਜਾਬ ਦਾ ਬਹੁਤ ਜ਼ਿਆਦਾ ਘਾਣ ਕੀਤਾ, ਉਨਾ ਸਰਕਾਰਾਂ ਨੇ ਨਹੀਂ ਕੀਤਾ ਜਿੰਨਾ ਆਪਾਂ ਕੀਤਾ। ਆਪਾਂ ਯਾਰ ਤੁਸੀਂ ਇਹ ਦੇਖੋ ਕਿ ਆਪਾਂ ਇੱਕ ਵੀ ਦਰਖਤ ਨਹੀਂ ਕੋਈ ਛੱਡਿਆ ਖੇਤਾਂ, ਜਿਨ੍ਹਾਂ ਦੀ ਸੜਕਾਂ ਦੇ ਨਾਲ ਖੇਤ ਲੱਗਦੇ ਨੇ, ਅਸੀਂ ਕੋਈ ਦਰਖਤ ਨਹੀਂ ਛੱਡਿਆ, ਸਾਰਿਆਂ ਨੂੰ ਅੱਗ ਲਾਤੀ। ਕਿੰਨੇ ਜਾਨਵਰ ਫੂਕਤੇ ਉਹਦੇ ਵਿੱਚ, ਕਿੰਨੇ ਦਾਣੇ ਫੂਕਤੇ, ਜਿੰਨੇ ਦਾਣੇ ਸੀ ਉਹਦੇ ਵਿੱਚ ਉਹ ਕਿੰਨੇ ਜਾਨਵਰਾਂ ਦੇ ਮੂੰਹ ਦੇ ਵਿੱਚ ਪੈਣੇ ਸੀ। ਕਮਾਲ ਹੀ ਹੋ ਗਈ। ਹੁਣ ਕਹੀ ਜਾਂਦੇ ਗਰਮੀ ਆ ਯਾਰ, ਗਰਮੀ ਗਰਮੀ ਹੋਣੀ ਆ ਜਦੋਂ ਅਸੀਂ ਦਰਖਤ ਹੀ ਨਹੀਂ ਕੋਈ ਛੱਡਿਆ, ਗਰਮੀ ਹੋਣੀ ਹੋਈ ਆ। ਕਸੂਰਵਾਰ ਕੌਣ? ਅਸੀਂ ਬਹੁਤ ਜ਼ਿਆਦਾ ਕਸੂਰਵਾਰ ਆ। ਰਹਿੰਦਾ ਖੂੰਹਦਾ ਸਰਕਾਰਾਂ ਨੇ ਜਿਹੜੇ ਚਾਰ ਰੋਡ ਨਿਕਲਣੇ ਆ, ਜੇ ਉਹ ਚਾਰ ਰੋਡਾਂ 'ਤੇ ਜਿਹੜੇ ਦਰਖਤ ਪੱਟੇ ਗਏ ਉਹਨਾਂ ਦੀ ਕੋਈ ਪਲੈਨਿੰਗ ਹੁੰਦੀ, ਕਿਸੇ ਜਗ੍ਹਾ 'ਤੇ ਬਾਹਰਲਿਆਂ ਵਾਂਗੂ ਸ਼ਿਫਟ ਕਰ ਦਿੰਦੇ ਅਤੇ ਕਮਾਲ ਹੀ ਹੋ ਜਾਣੀ ਸੀ। ਉਦੋਂ ਬਾਅਦ ਸਾਡੀਆਂ ਨਿੰਮਾਂ ਸੁੱਕ ਗਈਆਂ। ਜਿਹੜੇ ਆਹ ਦਰਖਤ ਇਹਨਾਂ ਨੂੰ ਬਚਾਉਣ ਦੇ ਬਚਾਉਣ ਦੀ ਕੀ ਲੋੜ ਸੀ, ਇਹ ਵੀ ਫੂਕਤੇ ਸੀ ਅਸੀਂ। ਪਾਣੀ, ਧਰਤੀ ਦਾ ਘਾਣ ਅਤੇ ਰਹਿੰਦਾ ਖੂੰਹਦਾ ਅਸੀਂ ਦਰਖਤ ਨਹੀਂ ਛੱਡੇ। ਆਹ ਮੈਂ ਅੰਬ ਦੇ ਰੁੱਖ ਥੱਲੇ ਬੈਠਾ, ਦੇਖੋ ਕਿੰਨੇ ਕਿੰਨਿਆਂ ਨੂੰ ਇਹ ਛਾਂ ਦੇਊਗਾ, ਨਾਲੇ ਫਲ ਦਿੰਦਾ ਨਾਲੇ ਛਾਂ ਦਿੰਦਾ। ਇਹ ਮੰਗਦਾ ਕੀ ਆ? ਕੁਛ ਵੀ ਨਹੀਂ। ਅਸੀਂ ਕਿੰਨਿਆਂ ਕਿੰਨੇ ਕਿੰਨੇ ਕੁ ਦਰਖਤ ਲਾਏ ਨੇ, ਦੋ ਚਾਰ ਕੋਈ ਲਾਏ ਅਸੀਂ, ਫਿਰ ਸਾਨੂੰ ਫੂਕਣ ਦਾ ਵੀ ਹੱਕ ਨਹੀਂ ਹੈ। ਅਸੀਂ ਕਿੰਨੇ ਦਰਖਤ ਫੂਕਤੇ ਯਾਰ, ਕਿੰਨੇ ਜਾਨਵਰ ਫੂਕਤੇ, ਕਿੱਡਾ ਘਾਣ ਕਰੀ ਜਾਂਦੇ ਯਾਰ ਅਸੀਂ। ਜਿਹੜੇ ਉਹ ਦਾਣੇ ਸੀ ਉਹ ਦਾਣੇ ਵੀ ਅਸੀਂ ਵਿੱਚ ਹੀ ਮਚਾਤੇ, ਜਿਹੜੇ ਜਾਨਵਰਾਂ ਦੇ ਮੂੰਹ 'ਚ ਪੈਣੇ ਸੀ ਵਿੱਚ ਹੀ ਜਾਨਵਰ ਫੂਕਤੇ ਅਸੀਂ। ਇਹ ਕੁਛ ਵੀ ਨਹੀਂ ਮੰਗਦੇ, ਪਾਣੀ ਪਾਉ ਪਾਣੀ ਨਹੀਂ ਪਾਉਣਾ, ਅੱਗ ਵੀ ਨਾ ਲਾਓ ਯਾਰ। ਕੀ ਉਹ ਟਾਂਗਰ ਛੋਟਾ ਛੋਟਾ ਹੁੰਦਾ, ਦੋ ਢਾਈ ਇੰਚ ਦਾ ਮਸਾਂ ਸੀ ਉਹ। ਝੋਨੇ ਵੇਲੇ ਤਾਂ ਚਲੋ ਆਪਾਂ ਕਹਿੰਦੇ ਵੀ ਸਾਨੂੰ ਲੋੜ ਸੀ ਯਾਰ, ਜ਼ਰੂਰਤ ਸੀ, ਲਾ ਲਈ। ਤਾਂ ਹੁਣ ਤਾਂ ਆਪਾਂ ਨੂੰ ਕੋਈ ਅੱਗ ਲਾਉਣ ਦੀ ਲੋੜ ਨਹੀਂ ਯਾਰ। ਮੈਂ ਆਪ ਅੱਗ ਨਹੀਂ ਲਾਈ, ਰੌਣੀ ਕਰਕੇ ਵਿੱਚ ਹੀ ਵਾਹਤੇ ਕਰਚੇ। ਕਰਚਿਆਂ ਨੂੰ ਕੀ ਹੁੰਦਾ ਸੀ? ਪਰ ਅਸੀਂ ਐਡੇ ਨਿਕੰਮੇ ਹੋ ਗਏ ਨਾ, ਸਰਕਾਰਾਂ ਨੂੰ ਦੋਸ਼ ਤਾਂ ਅਸੀਂ ਦੇਈ ਜਾਂਦੇ ਹਾਂ, ਪਰ ਆਪ ਅਸੀਂ ਇਹਨਾਂ ਕੰਨੀ ਚੀਜ਼ਾਂ ਕੰਨੀ ਕਦੇ ਧਿਆਨ ਨਹੀਂ ਦਿੱਤਾ। ਫੂਕ ਦਿਓ ਜਿਹੜੇ ਪੰਜ ਜਿਹੜੇ ਥੋੜ੍ਹੇ ਮੋਟੇ ਰਹਿ ਗਏ ਵੀ ਅੱਗ ਲਾ ਦਿਓ ਪਰੇ, ਨਿਬੇੜੋ ਕੰਮ, ਏ ਸੀ ਲਵਾ ਲਓ ਸਾਰੇ ਜਾਣੇ। ਅੱਗ ਪੈਂਦੀ ਆ ਜੀ, ਲੋ ਪੈਂਦੀ ਆ। ਹੁਣ ਜਦੋਂ ਗੜੇਮਾਰੀ ਹੋਈ, ਰੱਬ ਧੱਕਾ ਕਰਦਾ ਜੀ ਕਿਸਾਨਾਂ ਨਾਲ, ਸਾਡੇ ਨਾਲ ਐਂ ਹੋ ਗਿਆ, ਪਰਮਾਤਮਾ ਨੇ ਗੜੇ ਪਾ ਮਾ- ਪਾਤੇ। ਅਤੇ ਅਸੀਂ ਧਰਤੀ ਨਾਲ ਕੀ ਕਰਦੇ ਹਾਂ? ਅਸੀਂ ਕੁਦਰਤ ਦੇ ਖਿਲਵਾੜ ਨਹੀਂ ਕਰਦੇ? ਕਿੰਨਾ ਖਿਲਵਾੜ ਕਰੇ ਅਸੀਂ। ਅਸੀਂ ਰੱਬ ਨੂੰ ਤਾਂ ਬਹੁਤ ਸੋਚ, ਜੇ ਉਹ ਕਹਦੇ ਵੀ ਤੂੰ ਮੇਰੀ ਧਰਤੀ ਨਾਲ ਕੀ ਛੇੜਖਾੜ ਕਰੀ ਜਾਂਦਾ, ਫੇਰ ਛੇੜਖਾਨੀਆਂ ਕਰਕੇ ਅਸੀਂ ਅਤੇ ਫੇਰ ਕਹਿੰਦੇ ਗੜੇਮਾਰੀ ਆ ਗਈ ਅਤੇ ਹੁਣ ਲੋ ਪੰਤਾਲੀ ਟੈਂਪਰੇਚਰ ਹੋਊ, ਛਿਆਲੀ ਟੈਂਪਰੇਚਰ ਹੋਊਗਾ। ਇਹ ਲੋ ਕਿਉਂ ਪੈਂਦੀ ਆ? ਜੇ ਸਾਡੇ ਦਰਖਤ ਲਾਏ ਹੋਣ, ਇਹ ਲੋ ਪਵੇ। ਅੱਗੇ ਅਸੀਂ ਦੇਖਦੇ ਰਹੇ ਹਾਂ ਅਤੇ ਘੇਰਿਆਂ ਦੇ ਵਿੱਚ ਦਰਖਤ ਹੋਣੇ, ਟਾਹਲੀਆਂ ਹੋਣੀਆਂ ਖੜ੍ਹੀਆਂ। ਹੁਣ ਹਰੇਕ ਦੀ ਮੋਟਰ 'ਤੇ ਇੱਕ ਇੱਕ ਹੋਊਗਾ। ਉਹ ਵੀ ਸ਼ਾਇਦ ਅਸੀਂ ਬਰਾਂਡੇ ਪਾਲੇ, ਜਾਲੀਆਂ ਜੂਲੀਆਂ ਲਾਤੀਆਂ, ਉਹ ਵੀ ਪੱਟ ਤੇ। ਅੱਗੇ ਪੰਜ ਸੱਤ ਘੇਰਿਆਂ ਦੇ ਵਿੱਚ ਦਰਖਤ ਖੜ੍ਹੇ ਹੋਣੇ ਅਤੇ ਕਿੰਨੀ ਛਾਂ ਦਿੰਦੇ ਸੀ, ਹਰੇਕ ਮੋਟਰਾਂ 'ਤੇ ਦਸ ਦਸ ਦਰਖਤ ਸੀ। ਆਹ ਅੰਬ ਘੱਟੋ ਘੱਟ ਸੌ ਬੰਦੇ ਨੂੰ ਛਾਂ ਦਿੰਦਾ। ਅਤੇ ਅਸੀਂ ਬਸ ਆਹੀ ਕੰਮਾਂ 'ਤੇ ਹੋਏ ਵੀ ਦਰਖਤ ਪੱਟ ਦਿਓ, ਫੂਕ ਦਿਓ, ਜਿਹੜੇ ਰਾਹਾਂ ਰੂਹਾਂ ਨਾਲ ਇਹ ਵੀ ਫੂਕ ਦਿਓ ਯਾਰ। ਅਤੇ ਇਹ ਚੀਜ਼ਾਂ ਆਪਾਂ ਨਾ ਕਰੀਏ, ਆਪਾਂ ਵਾਤਾਵਰਨ ਦੇ ਪ੍ਰੇਮੀ ਬਣੀਏ ਅਤੇ ਆਪਾਂ ਦਰਖਤ ਵੱਧ ਤੋਂ ਵੱਧ ਲਾਈਏ, ਤਾਂ ਕਿ ਜੋ ਅੱਗੇ ਜਾ ਕੇ ਆਪਾਂ ਨੂੰ ਚੰਗਾ ਫਲ ਵੀ ਦੇਣ ਅਤੇ ਚੰਗੀ ਛਾਂ ਵੀ ਦੇਣ ਅਤੇ ਚੰਗਾ ਵਾਤਾਵਰਨ ਵੀ ਹੋਵੇ ਆਪਣਾ। ਇਹ ਵੀਡੀਓ ਮੇਨ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਦਰਖਤਾਂ ਦੀ ਸਾਂਭ ਸੰਭਾਲ ਜ਼ਰੂਰ ਕਰੀਏ, ਪਾਣੀ ਪਾਈਏ ਅਤੇ ਵਧੀਆ ਵਾਤਾਵਰਨ ਬਣੇ।
ਅੰਦਰ ਆਇਆ।